ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਚੌਵੇਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਜੱਗੇ ਵੀਰ, ਵਧੀਆ, ਤੁਸੀਂ ਸੁਣਾਓ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦੇ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੰਬਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇੱਧਰੋਂ ਕਰੀਏ ਕਿ ਉੱਧਰੋਂ ਕਰੀਏ ਸ਼ੁਰੂਆਤ?
ਨਹੀਂ, ਇੱਧਰੋਂ ਕਰੀਏ ਵੱਡੀ ਮੱਝ ਤੋਂ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਨੰਬਰ ਤੇ ਆ ਗਈ ਆ ਬਿਲਕੁਲ ਤਾਜ਼ੀ ਸੂਈ।
ਹਾਂਜੀ ਹਾਂਜੀ। ਹਾਂ,
ਦੱਸਿਓ ਬਾਈ ਇਹ ਝੋਟੀ ਬਾਰੇ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ।
ਅੱਛਾ ਜੀ।
ਹਾਂਜੀ, ਇਹ ਹਰਿਆਣੇ 'ਚ ਆਪਾਂ ਲਿਆਂਦੀਆਂ, ਛੇ ਮੱਝਾਂ ਲਿਆਂਦੀਆਂ ਸੀ।
ਅੱਛਾ ਜੀ।
ਤੇ ਇੱਕ ਇਹ ਆ ਤੇ ਇੱਕ ਇਹਦੇ ਕੋਲ ਐਂਡ ਤੇ ਬੱਧੀ ਆ ਤੇ ਤਿੰਨ ਵੇਚੀਆਂ ਆਪਣੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਹਰਿਆਣੇ ਦੀ ਝੋਟੀ। ਬਾਈ ਕਿੰਨਾ ਇਸ ਟਾਈਮ ਕੋਲ ਦੁੱਧ?
ਇਹ ਜੱਗੇ ਵੀਰ ਹੁਣ ਮੰਨ ਲਾ ਵੀ ਦੁੱਧ ਘਟਾ ਗਈ ਆ।
ਅੱਛਾ ਜੀ।
ਹੁਣ ਇਹ ਟਾਈਮ ਤੇ ਮੰਨ ਲਓ ਵੀ ਤੁਹਾਨੂੰ ਪਤਾ ਸਫਰ ਸੁਫਰ ਬੜਾ ਪੈਂਦਾ, ਇਹ ਟਾਈਮ ਸੋਲਾਂ ਕਿਲੋ ਦੁੱਧ ਹੋਊਗਾ ਤੇ ਵੀਹ ਬਾਈ ਕਿਲੋ ਦੀ ਗਰੰਟੀ ਨਾਲ ਇਹ ਆ, ਤੇ ਦੋ ਕਿਲੋ ਦੁੱਧ ਘਟ ਗਈ ਹੁਣ ਸਾਡੇ ਤੋਂ ਆਣ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅਠਾਰਾਂ ਚੌਕ ਲਿਆਂਦੀ?
ਹਾਂਜੀ ਹਾਂਜੀ। ਹਾਂ, ਅਠਾਰਾਂ ਕਿਲੋ। ਤਾਜ਼ੀ ਸੂਈ ਆ, ਜਦ ਮੈਲਾ ਮਾਰਨਾ ਇਹਨੇ।
ਠੀਕ ਹੈ, ਠੀਕ। ਅੱਛਾ ਜੀ, ਜਵਾਕ ਕੀ ਜੇ ਪਿੱਛੇ?
ਹਾਂਜੀ ਹਾਂਜੀ। ਇਹਦੇ ਮਗਰ ਕੱਟਾ ਹੈ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ। ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ। ਲਓ ਜੀ, ਹਰਿਆਣੇ ਦੀ ਪਿਓਰ ਜੈਡ ਬਲੈਕ ਆ।
ਲਓ ਜੀ।
ਬਾਕੀ ਕੱਦ ਕਾਠ ਵੀ ਜਿਹੜਾ ਚੰਗਾ ਤੇ ਪਿਓਰ ਦੂਜਾ ਸੂਆ ਸੂਈ ਆ, ਫੇਸ ਕੁਆਲਿਟੀ।
ਆਹ ਕੱਟਾ ਜੀ ਇਹਦਾ।
ਅੱਛਾ ਜੀ, ਠੀਕ ਹੈ।
ਹਾਂ, ਬੋਲਾ।
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਤੇ ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ, ਐਨ ਐਚ ਐਫ ਗਾਵਾਂ ਨੂੰ ਵੀ ਕੱਟਣ ਦੀ ਆ। ਤੇ ਬਾਈ ਕਹਿੰਦਾ ਕਿ ਸੋਲਾਂ ਅਠਾਰਾਂ ਲੀਟਰ ਜਿਹੜਾ ਚੋ ਕੇ ਤੇ ਆਪਾਂ ਲੈ ਕੇ ਆਏ ਹਾਂ, ਤੇ ਬਾਕੀ ਦੋ ਲੀਟਰ ਨੂੰ ਥੋੜਾ ਜਿਹਾ ਫਰਕ ਪਾ ਗਈ ਇੱਥੇ ਆ ਕੇ। ਤੇ ਸੋਲਾਂ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਹੀ ਦੁੱਧ ਤਿਆਰ ਆ। ਚਲੋ ਕੋਈ ਚੰਗੀ ਸੇਵਾ ਕਰਨ ਵਾਲਾ ਲੈ ਜਾਊਗਾ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਬਈ ਕਿੰਨਾ ਕੁ ਭਰ ਜੂ ਦੁੱਧ ਇਹ?
ਹਾਂਜੀ।
ਕਿੰਨਾ ਭਰੀ ਜਾਊ ਦੁੱਧ?
ਦੁੱਧ ਜੱਗੇ ਵੀਰ ਤੁਹਾਨੂੰ ਪਤਾ ਵੀ ਜਿਹੜਾ ਆਪਾਂ ਗਰੰਟੀ ਤੇ ਮਾਲ ਲੈਂਦੇ, ਉਹ ਗਰੰਟੀ ਤੇ ਹੀ ਦਿੰਦੇ ਆ।
ਹਾਂਜੀ।
ਤੇ ਉਦਾਂ ਦੇ ਆਪਾਂ ਦੁੱਧ ਦਾ ਵੀਹ ਕਿਲੋ ਦੀ ਗਰੰਟੀ ਨਾਲ ਆਪਾਂ ਮੱਝ ਦੇ ਦੇਣੀ।
ਅੱਛਾ ਜੀ।
ਹਾਂ, ਬੋਲਾ ਨੇ ਵੀਹ ਕਿਲੋ ਦੀ ਗਰੰਟੀ ਨਾਲ ਝੋਟੀ ਆਪਾਂ ਦੇ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਵੀਹ ਲੀਟਰ ਦੀ ਗਾਰੰਟੀ ਤੇ ਬਾਈ ਕਹਿੰਦਾ ਕਿ ਚੱਡੇ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਬਹੁਤ ਜ਼ਿਆਦਾ ਆ ਗਈਆਂ ਵਾ।
ਹਾਂ, ਨਾੜਾਂ ਨੂੜਾਂ ਦਿਖਾਓ ਅੱਗੇ ਪਿੱਛੇ ਇਹਦੀਆਂ। ਆਹ ਵੇਖੋ, ਨਕਸ਼ੇ ਵਗਿਆ ਦੂਜੇ ਦੋਵੇਂ ਪਾਸੇ ਤੇ।
ਕਰੋ ਜੀ ਚੈੱਕ, ਐਨ ਜਾਲ ਹੀ ਵਿਛਿਆ ਪਿਆ ਜੇ।
ਹਾਂ,
ਇਹਦਾ ਨਾੜ ਵੀ ਬਹੁਤ ਮੋਟੀ ਆ ਤੇ ਥਣਾਂ ਦਾ ਸਾਈਜ਼ ਜਿਹੜਾ ਵੀ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਇਹ ਦੇਖੋ, ਇੱਧਰ ਵੀ ਰੋਸ਼ਨ, ਪੂਛ
ਕਰੋ ਜੀ ਚੈੱਕ।
ਰੋਸ਼ਨ, ਪੂਛ ਫੜ ਪੁੱਤ ਓਏ।
ਫੜ
ਲਓ ਜੀ, ਦੋਵਾਂ ਸਾਈਡਾਂ ਦੇ ਜਿਹੜੀਆਂ ਨਾੜਾਂ ਨੂੜਾਂ ਦੋਵਾਂ ਸਾਈਡਾਂ ਤੇ ਕਾਫੀ ਆ।
ਹੁਣ ਐਨੂੰ ਕਰ ਇਹਨੂੰ।
ਤੇ ਆਹ ਕਰੋ ਜੀ ਚੈੱਕ ਤੁਸੀਂ, ਚੱਡਾ ਜਿਹੜਾ ਬਹੁਤ ਹੀ ਬਾਕਮਾਲ, ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ ਵਾ।
ਮੁੱਲ ਤੇ ਆਏ ਆ।
ਆਜੋ ਬਾਈ ਜੀ, ਇਹਦਾ ਮੁੱਲ ਫਿਰ ਕੀ ਕਰਨਾ ਜੀ?
ਮੁੱਲ ਜੱਗੇ ਵੀਰ ਇਹਦਾ ਕਰਾਂਗੇ ਆਪਾਂ ਫੋਨ ਤੇ, ਕੋਈ ਵੀਰ ਭਰਾ ਫੋਨ ਲਾਵੇ ਆਪਾਂ ਮੋੜ ਦੇਣੀ ਹੈ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਬਾਕੀ ਫੁੱਟ ਪਿੱਛੇ ਨੂੰ ਤੇ।
ਹਾਂ, ਫੋਨ ਤੇ ਕਰਾਂਗੇ ਜੱਗੇ ਵੀਰ, ਪਤਾ ਕੀ ਗੱਲ, ਇਹਦਾ ਫੋਨ ਮੁੱਲ ਕਰਨ ਨੂੰ ਕਰ ਦਈਏ।
ਅੱਛਾ ਜੀ।
ਆਪਣੇ ਕੋਲ ਵੱਡੀ ਮੱਝ ਵੀਰ ਭਰਾ ਖੜਦੇ ਕਈ ਵੇਚਣ ਵਾਲੇ, ਤੇ ਤੁਹਾਨੂੰ ਪਤਾ ਪੜਦਾ ਪੜਦਾ ਹੀ ਹੋ ਜਾਂਦਾ।
ਅੱਛਾ ਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ, ਆਹ ਗੱਲ ਉਹ ਫੋਨ ਤੇ ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਆਪਾਂ ਜੱਗੇ ਵੀਰ।
ਲਓ ਬਾਈ ਜੀ, ਬਾਈ ਕਹਿੰਦਾ ਕਿ ਇਹਦਾ ਜਿਹੜਾ ਰੇਟ ਆ ਫੋਨ ਤੇ ਕਰਾਂਗੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਐ ਟਾਈਮ ਪੰਦਰਾਂ ਸੋਲਾਂ ਕਿਲੋ ਦੁੱਧ ਹਾਜ਼ਰ ਨਾਜ਼ਰ ਸੋਲਾਂ ਕਿਲੋ।
ਲਓ ਜੀ, ਬਾਈ ਕਹਿੰਦਾ ਕਿ ਮੋੜਨਾ ਨਹੀਂ ਆ। ਅੱਛਾ ਜੀ, ਠੀਕ ਹੈ ਜੀ।
ਹਾਂ, ਆਓ ਕੱਟਾ ਜੀ ਇਹਦਾ ਦਿਖਾ ਦਿਓ, ਬੋਲਾ ਕੱਟ ਦੇ ਆ ਵੀਰ।
ਤੇ ਬਾਈ
ਆਹ ਜਿਹੜਾ
ਲਓ ਜੀ, ਆਹ ਵਾਲਾ ਜਵਾਕ ਜਿਹੜਾ।
ਹਾਂਜੀ ਹਾਂਜੀ, ਤਾਜ਼ੀਆਂ ਬਿਲਕੁਲ ਤਾਜ਼ਾ ਮਾਲ ਸਾਰਾ ਹੀ।
ਇਹੋ ਜਿਹਾ ਨਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਠੀਕ ਹੈ ਜੀ।
ਤੇ ਬਾਈ ਦੂਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਇਹ ਤਾਜ਼ੀ ਸੂਈ ਆ ਤੇ ਤੀਜਾ ਚੌਥਾ ਦਿਨ ਹੈ ਜੱਗੇ ਵੀਰ, ਪਰ ਦੁੱਧ ਨੂੰ ਤੇ ਐ ਮੈਨੂੰ ਯਾਦ ਆ ਇਹਨੇ ਵੀ ਪੰਦਰਾਂ ਸੋਲਾਂ ਕਿਲੋ ਭਰ ਦੇਣਾ ਆ।
ਅੱਛਾ ਜੀ। ਅੱਛਾ ਜੀ,
ਆ ਟਾਈਮ ਬੋਲੀ ਇਹਦੇ ਥੱਲੇ ਬਾਰਾਂ ਕਿਲੋ ਕੰਡੇ ਵਾਲੇ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਇਸ ਟਾਈਮ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ, ਬੌਲਾ ਹੀ ਬੌਲਾ ਜੇ, ਤੇ ਹੈ ਵੀ ਸਿੰਗਲ ਹੱਡੀ ਤੇ ਪਿਓਰ ਜੈਡ ਬਲੈਕ ਆ।
ਹਾਂ, ਬੋਲਾ ਬੋਲਾ ਏ। ਹਾਂ ਹਾਂ, ਇਹ ਜੱਗੇ ਵੀਰ ਪਹਿਲਾ ਸੂਆ ਆ।
ਇਹ ਪਹਿਲਾ ਕਿ ਦੂਜਾ ਬਾਈ? ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਇਹ ਗਰੰਟੀ, ਇਹ ਜਿਹੜੇ ਇਲਾਕੇ 'ਚ ਆਪਾਂ ਮਾਲ ਲਿਆਉਂਦੇ ਉਹ ਗਰੰਟੀ ਬੜੀ ਦਿੱਤੀ ਉਹਨਾਂ ਨੇ।
ਅੱਛਾ ਜੀ,
ਜਿਹੜੇ ਹਿਸਾਬ ਨਾਲ ਤੁਰ ਪਈ ਆ ਨਾ, ਮੈਨੂੰ ਪਹਿਲੇ ਸੂਏ ਮੈਂ ਹਿਸਾਬ ਲਾਇਆ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਹਾਂਜੀ, ਠੀਕ ਹੈ, ਠੀਕ ਹੈ।
ਹਾਂ,
ਹਲੋ।
ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ।
ਬੱਚਾ ਲਾਇਆ ਧਾਰਾਂ ਮਰਵਾ ਕੇ ਦਿਖਾ ਦਿੰਦੇ ਕੋਈ ਇਹਦਾ।
ਜਾ ਪੁੱਤ ਫੜ, ਮਿੰਟਾਂ ਮਿੰਟ ਝੱਟ ਮਾਰੀ, ਵੀਡੀਓ ਬੜੀ ਲੰਮੀ ਹੁੰਦੀ ਹੈ।
ਹਾਂ,
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਇਹ ਵੀ ਜੈਡ ਬਲੈਕ ਆ ਗਈ। ਤੇ ਇਹਦੇ ਪਿੱਛੇ ਜਵਾਕ ਕੀ ਬਾਈ?
ਆ ਕੱਟਾ
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜਿਹਦੇ ਥਣ ਥੁਣ ਬਹੁਤ ਹੀ ਸਪੈਸ਼ਲ ਲੱਗਾ ਐ, ਨੋਕ ਵਾਲਾ ਥਣ ਲੱਗਾ ਪਿਆ ਵਾ ਤੇ ਕੱਲਾ ਕੱਲਾ ਥਣ ਆ।
ਕੱਟਾ ਅੱਛਾ, ਖੋਲ ਖੋਲ ਖੋਲ।
ਤੇ ਬਾਰਾਂ ਲੀਟਰ ਜਿਹੜਾ ਇਸ ਟਾਈਮ ਮੇਰੇ ਕੋਲ ਬਿਲਕੁਲ ਹਜੇ ਬੌਲਾ ਹੀ ਬੌਲਾ ਤਿਆਰ ਆ।
ਅਰੇ ਬੋਲਾ ਹੀ ਭੰਡਿਆ, ਕੋਈ ਵੀਰ ਭਰਾ ਕੋਈ ਆ, ਮੈਂ ਬੋਲਾ ਤਿਆਰ ਕਰਕੇ ਜਾਊਂਗਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬੌਲਾ ਬਾਈ ਕਹਿੰਦਾ ਕਿ ਖਵਾ ਕੇ ਭੇਜਾਂਗੇ ਜੇ ਕੋਈ ਵੀਰ ਭਰਾ ਆਊਗਾ। ਇਹਦੀਆਂ ਤੁਹਾਨੂੰ ਆਪਾਂ ਲਾਈਵ ਧਾਰਾਂ ਮਰਾ ਕੇ ਤੇ ਪਸਮਾ ਦਿਖਾਉਂਦੇ ਆ ਵੀਡੀਓ ਦੇ ਵਿੱਚ ਹੀ। ਪੁੱਛਾਂ ਪੁੱਛਾਂ ਖਿੱਚ ਮਤਲਬ ਰੱਸੀ ਦਾ। ਲਓ ਜੀ, ਲਾਈਵ ਆਪਾਂ ਇਹਦੀ ਚਵਾਈ ਤੇ ਪਸਮਾ ਦਿਖਾਉਂਦੇ ਆ।
ਲਾਲਾ ਬੱਚਾ ਸਾਰੇ ਤੁਹਾਨੂੰ ਪਤਾ ਜੱਗੇ ਵੀਰ, ਇਹ ਆ ਬਰੀਡ, ਬਰੀਡਾਂ ਨੇ ਦੁੱਧ ਦੇਣਾ ਹੀ ਦੇਣਾ।
ਹਾਂਜੀ ਹਾਂਜੀ,
ਤੁਹਾਨੂੰ ਪਤਾ ਵੀ ਆਪਾਂ ਚੰਗੀ ਮੱਝ ਲੈਣ ਦੇ ਬਹੁਤ ਸ਼ੌਕੀਨ ਬੰਦੇ ਆ।
ਨਹੀਂ ਬਿਲਕੁਲ ਬਿਲਕੁਲ ਜੀ, ਚੰਗਾ ਲਓ ਤੇ ਚੰਗਾ ਹੀ ਭੇਜੋ।
ਚੰਗੀ ਮੱਝ ਦਾ ਇਹ ਵੀ ਕੋਈ ਚਾਰ ਸੂਵੇ ਚੋਵੇ, ਕੋਈ ਲਾਮਾ ਨਹੀਂ ਆ, ਆਹ ਗੱਲ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ,
ਹੁਣ ਜੱਗੇ ਵੀਰ ਉਹਦਾ ਕਿਤੇ ਸਾਂਭ ਦੀ ਗੱਲ ਕਰੀਏ ਤਾਂ ਉਦਾਂ ਸਾਂਭ ਹੀ ਬੜੀ ਪੈ ਜਾਂਦੀ ਹੈ ਬਰੀਡਾਂ ਤਿਆਰ ਕਰਨੇ। ਸਾਰੇ ਥਾਂ ਚਲਾਈਏ।
ਪੈ ਜਾਂਦੀ ਹੈ ਜੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਪਸਮਾ ਜਿਹੜਾ ਐਨ ਕਿੱਲੇ ਗੜਵਾ।
ਚੱਲ ਚੱਲ ਪਰੇ, ਅਗਲੇ ਪਾਸੇ ਪਰੇ ਬੰਦ ਕੱਢੀ। ਵੇਖੋ ਵੀਰ ਜੀ, ਥਣ ਕੱਢਿਆ ਝੋਟੀ ਨੇ, ਮੰਨਿਆ ਜੇ?
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਐ, ਕਿੱਲੇ ਗੜਵਾ ਜਿਹਨੂੰ ਕਹਿੰਦੇ ਆ ਨਾ ਆਪਾਂ, ਉਹ ਪਸਮਾ ਕੱਢਿਆ ਵਾ ਕਰਮ ਵਾਲੀ ਨੇ,
ਹਾਂ ਹਾਂ,
ਬੰਦੇ ਪੁੱਤ ਓਏ। ਦੇਤਾ।
ਇਹ ਜੱਗੇ ਵੀ ਥਣ ਕੱਢਿਆ ਝੋਟੀ ਨੇ।
ਬਹੁਤ ਹੀ ਚੰਗਾ। ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਬਾਈ ਜੀ।
ਇਧਰੋਂ ਯਾਰ ਰੋਸ਼ਨ ਪੁੱਤ ਓਏ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਹੈ ਤੇ ਐਨ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਵਾ। ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਹੈ। ਬਾਕੀ ਚਲੋ ਸਾਰੇ ਭਰਾ ਸਿਆਣੇ ਆ। ਆਹ ਜਿਹੜੀ ਅਗਲੇ ਥਣਾਂ ਦੀ ਚਵਾਈ ਇਹ ਵੀ ਚੈੱਕ ਕਰ ਸਕਦੇ ਜੀ,
ਵੇਖੋ ਵੀਰ ਜੀ,
ਬਿਲਕੁਲ ਨਰਮ ਚਵਾਈ ਹੈ ਜੀ। ਠੀਕ ਹੈ ਜੀ।
ਇਹ ਥੋੜਾ ਵੀ ਪਹਿਲਾਂ ਨੇ ਵੀ ਇਹਨੇ ਔਲ ਕਰਨੀ, ਇਹ ਉਧਰ ਦੀਆਂ ਬਰੀਡਾਂ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਉਧਰ ਦੇ ਪਸ਼ੂ ਜਿਹੜੇ ਬਹੁਤ ਹੀ ਸ਼ਾਂਤ ਸੁਭਾਅ ਵਾਲੇ ਆ।
ਹਾਂ, ਹੁਣ ਵੇਖੋ ਥਣ ਕੱਢਿਆ,
ਤੇ ਆਹ ਕਰੋ ਜੀ ਚੈੱਕ ਤੁਸੀਂ ਹੁਣ ਥਣ ਜਿਹੜਾ ਮਗਰਲੀ ਸਾਈਡ ਤੋਂ ਕਰ ਸਕਦੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਵੇਖੋ ਥਣ ਕੱਢਿਆ ਜੱਗੇ ਵੀਰ। ਇਹ
ਠੀਕ ਹੈ ਜੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਇਹ ਜੱਗੇ ਵੀ ਤੋਹਫਾ ਹੀ ਆ।
ਅੱਛਾ ਜੀ।
ਉਹ ਲਿਆ, ਉਹਦੇ ਮਗਰ ਬੱਚਾ ਲਾਵਾਂਗੇ, ਇਹਦੇ ਥਣ ਲਗਾ ਦਾਂਗੇ। ਇਹ ਜੱਗੇ ਵੀ ਬੱਚਾ ਛੱਡ ਦੇ ਆ, ਬੋਲਾ ਕੱਟਾ ਹੀ ਜਿਹੜਾ ਜੱਗੇ ਵੀਰ ਆਪਾਂ ਦੇ ਦੇਣਾ ਆਹੋ।
ਛੱਡ ਦੇ ਬੱਚਾ ਹੁਣੇ ਪੁੱਤ।
ਹਾਂਜੀ,
ਇਹ ਇੱਕ ਵੀਹ ਦੀ ਦੇ ਦਈਏ, ਜਾਇਜ਼ ਕਰ ਦਈਏ ਪੂਰੇ ਇੱਕ ਦਸ ਦੀ, ਇੱਕ ਦਸ ਦੀ
ਜਾਇਜ਼ ਜੇ ਕਰੀਏ। ਹਾਂਜੀ, ਇੱਕ ਦਸ ਦੀ ਹੈਗਾ ਕੋਈ ਜਾਇਜ਼?
ਕੱਢ ਦਿਓ ਤੁਸੀਂ, ਕੱਢਣੀ ਪੂਰੇ ਇੱਕ ਪੰਜ ਦੀ ਜੱਗੇ ਵੀਰ ਦਵਾਂਗੇ।
ਨਹੀਂ, ਕਰ ਦੋ ਜੈਸ ਨੂੰ ਇਹਦੇ। ਅੱਛਾ ਜੀ,
ਬਾਰਾਂ ਕਿਲੋ ਮੇਰੀ ਝੋਟੀ ਥੱਲੇ ਬੋਲਾ, ਕੋਈ ਮਿਣ ਕੇ ਲੈ ਜੇ।
ਠੀਕ ਹੈ ਠੀਕ ਹੈ ਜੀ।
ਹਾਂ
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਪਿਓਰ ਹਰਿਆਣੇ ਦੀ ਝੋਟੀ ਆ, ਮੋਹਰਾ ਨਸਲ ਦੇ ਵਿੱਚ, ਬਿਲਕੁਲ ਹੀ ਅਜੇ ਤਾਜ਼ੀ ਸੂਈ ਆ।
ਹਾਂ, ਬਿਲਕੁਲ ਨਵਾਂ ਖੂਨ ਆ। ਹਾਂ
ਤੇ ਚਲੋ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਦਾ ਵੀ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ,
ਮੌਕੇ ਤੇ ਜਿਹੜਾ ਬਾਰਾਂ ਲੀਟਰ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ। ਤੇ ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ। ਇਹ ਬਾਈ ਦੱਸਿਓ ਇਹਦੇ ਬਾਰੇ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ।
ਅੱਛਾ ਜੀ।
ਅੱਜ ਸੂਈ ਨੂੰ ਮੰਨ ਅਠਾਰਾਂ ਤੋਂ ਵੀਹ ਦਿਨ ਹੋ ਗਿਆ।
ਅੱਛਾ ਜੀ,
ਆ ਟਾਈਮ ਇਹ ਥੱਲੇ ਚੌਦਾਂ ਕਿਲੋ ਕੰਡੇ ਵਾਲਾ ਦੁੱਧ ਤਿਆਰ ਜੇ।
ਠੀਕ ਹੈ ਠੀਕ ਹੈ ਜੀ।
ਦੋ ਟਾਈਮ, ਤਿੰਨ ਟਾਈਮ, ਜਿੱਦਾਂ ਮਰਜ਼ੀ ਵੀਰ ਭਰਾ ਕੋ ਚੋ ਕੇ ਲੈ ਜੇ।
ਦੂਜਾ ਸੂਆ।
ਦੂਜਾ ਸੂਆ ਸੂਈ, ਮਗਰ ਕੱਟਾ ਜੇ ਇਹਦੇ ਵੀ।
ਠੀਕ ਹੈ ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ।
ਕੱਟੀ ਆ ਮੱਝ ਮਗਰ ਹੀ ਕੱਟੀ ਆ, ਸਾਰੀਆਂ ਮ ਕੱਟੇ ਹੀ ਆ।
ਠੀਕ ਹੈ ਠੀਕ ਹੈ ਜੀ।
ਹਾਂ ਹਾਂ,
ਲਓ ਜੀ, ਇਹਦੀ ਵੀ ਆਪਾਂ ਲਾਈਵ ਵੀ ਤੁਹਾਨੂੰ ਧਾਰਾਂ ਧੂਰਾਂ ਮਰਾ ਕੇ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ ਹੀ। ਲਓ ਜੀ, ਲਾਗੇ ਤੋਂ ਇਹਦਾ ਵੀ ਚੈੱਕ ਕਰਾਉਂਦੇ ਹਾਂ ਤੁਹਾਨੂੰ ਪਸਮਾ ਜਿਹੜਾ ਬਹੁਤ ਹੀ ਚੰਗਾ ਇਹਨੇ ਵੀ ਕੱਢਿਆ ਵਾ।
ਪਸਮ ਗਈ ਆ। ਆ ਮਾਤਾ ਚੋ
ਤੇ ਚੱਡੇ ਦੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ। ਤੇ ਕਰੋ ਜੀ ਚੈੱਕ।
ਇਹਨੂੰ ਹੀ ਮੜਾ।
ਇਹ ਚਵਾਈ ਜੱਗੇ ਵੀਰ,
ਲਓ ਜੀ, ਮੋਟਰ ਆ, ਇਹਨੂੰ ਕਹਿੰਦੇ ਮੋਟਰ।
ਅਗਲੇ ਥਣਾਂ ਦੀ ਜਵਾਈ ਕਰ ਪੁੱਤ ਓਏ।
ਅਗਲੇ ਮਾਰ ਦਿਓ ਪੁੱਤ।
ਇਹਨੂੰ ਪਿੱਛੇ ਹੋ ਜਾ ਮੜਾ।
ਐਨ ਮਾਰ ਟੇਢਾ ਜਿਹਾ ਵਾਣ ਨੂੰ ਕੈਮਰੇ ਵੱਲ ਨੂੰ।
ਲਓ ਜੀ, ਅਗਲੇ ਥਣਾਂ ਦੀ ਜਿਹੜੀ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੈ ਵੀ।
ਹਾਂ ਲਾ ਦੇ ਸਾਂਭਰ ਗੱਲ।
ਲਓ ਜੀ, ਚੈੱਕ ਕਰ ਸਕਦੇ ਚਵਾਈ ਦੀਆਂ ਇੱਕ ਨੰਬਰ ਝੋਟੀਆਂ ਸਾਰੀਆਂ ਹੀ।
ਚਵਾਈ ਦਾ ਸਾ ਇੱਕ ਨੰਬਰ ਦੀਆਂ ਸਾਰੀਆਂ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਪੁੱਤ ਓਏ, ਖੋਲ ਵੀਰ, ਖੋਲ ਖੋਲ।
ਚਲੋ ਉੱਠੋ। ਲਓ ਜੀ, ਅਰੇ ਲੈ
ਲਓ ਜੀ, ਥਣ ਜਿਹੜਾ ਪਸਮਾ ਇਹਨੇ ਵੀ ਬਹੁਤ ਚੰਗਾ ਕੱਢਿਆ। ਬਾਕੀ ਹੁਣ ਖੋਲ ਕੇ ਦਿਖਾਉਂਦੇ ਆਪਾਂ ਤੇ ਮਿਲਕ ਵੈਨ ਜੇ ਬਹੁਤ ਮੋਟੀ ਲੱਗੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ। ਤੇ ਇਸ ਤਰ੍ਹਾਂ ਬਾਈ ਚੌਦਾਂ ਦੱਸਿਆ।
ਚੌਦਾਂ ਕਿਲੋ ਜੱਗੇ ਵੀ ਇਹ ਵੀ ਚੱਲ ਕਰਕੇ ਮਾਲ ਤੁਹਾਨੂੰ ਪਤਾ ਉਧਰੋਂ ਵੀ ਆਇਆ ਇਧਰੋਂ ਆ ਘਟ ਜਾਂਦਾ ਆ। ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਪਾ ਦੂਗੀ ਜੱਗੇ ਵੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢੀ ਜਾਊਗੀ ਤੇ ਚੌਦਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਹੀ ਰੈਡੀ ਆ ਮੌਕੇ ਤੇ।
ਚੌਦਾਂ ਕਿਲੋ ਸਾਡੇ ਘਰ ਤਿੰਨ ਟਾਈਮ ਚੋ ਕੇ ਖੜੇ ਜੱਗੇ ਵੀ ਸਾਡੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਬਾਈ ਵੱਲੋਂ ਬੇਨਤੀ ਆ ਵੀ ਭਾਵੇਂ ਕੋਈ ਤਿੰਨ ਡੰਗ ਚੋਲੇ, ਚੌਦਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਹੀ ਰੈਡੀ ਆ ਤੇ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਪਿਆ ਵਾ।
ਵੇਖੋ ਥਣ ਝੋਟੀ ਨੇ ਕਿੱਦਾਂ ਕੱਢਿਆ ਵੇਖੋ
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰ ਸਕਦੇ ਜੇ, ਐਨ ਕੱਲਾ ਕੱਲਾ ਵਾ। ਇਹਦਾ ਬਾਈ ਜੀ ਮੁੱਲ?
ਜੱਗੇ ਵੀ। ਜਿਹੜਾ ਆਪਾਂ ਦੇ ਹੀ ਦੇਣੀ ਨਾ, ਇੱਕ ਵੀਹ ਇੱਕ ਪੰਜੀ ਦੀ ਵੇਚਦੀ ਆਪਾਂ, ਇੱਕ ਪੰਦਰਾਂ ਦੀ ਦੇ ਦਈਏ।
ਹਾਂਜੀ। ਅੱਛਾ ਜੀ, ਵੀ ਇਹ ਵੀ ਜਾਇਜ਼ ਹੀ ਕਰੀਏ।
ਪੂਰੇ ਇੱਕ ਦਸ ਦੀ ਜੱਗੇ ਵੀਰ ਦੇਵਾਂਗੇ।
ਹਾਂ ਨਾ ਹੈਗੀ ਜਾਇਜ਼ ਕੋਈ?
ਹਾਂ ਹਾਂ ਨਾ ਨਹੀਂ, ਜਿਆਦਾ ਵੀ ਚੰਗੀ ਆ ਮੱਝ, ਚੌਦਾਂ ਕਿਲੋ ਦੁੱਧ ਇੰਨੇ ਤੁਹਾਨੂੰ ਪਤਾ ਬਾਜ਼ਾਰ 'ਚ ਆਉਂਦੇ ਨਹੀਂ ਮਾਲ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਹਾਂਜੀ, ਪਾਣੀ ਪੂਣੀ ਕਰਕੇ
ਇਹ ਤਾਂ ਚਲੋ ਹੁਣ ਮਾਲ ਤਾਂ ਸਸਤਾ ਆ, ਇੱਕ ਤੁਹਾਨੂੰ ਪਤਾ ਵੀ ਆ ਪਾਣੀ ਪੂਣੀ ਕਰਕੇ। ਅੱਜ ਤੋਂ ਦਸਾਂ ਦਿਨਾਂ ਨੂੰ ਮੱਝ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਮਹਿੰਗੀ ਹੋਣੀ ਆ, ਹੋ ਜਾਣੀ ਆ, ਆਪਾਂ ਨੂੰ ਪਤਾ।
ਚੁੱਕੀ ਜਾਣੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕ ਲੱਖ ਦਸ ਹਜ਼ਾਰ ਦੀ ਨੀਲੀ ਰਾਵੀ ਤੇ ਦੁੱਧ ਚੌਦਾਂ ਲੀਟਰ ਤੇ ਜਾਂ ਬਾਈ ਚੌਥੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਚੌਦਾਂ ਇਹਦੇ ਟਾਈਮ ਹੈ ਦੁੱਧ ਗਿਆਰਾਂ ਕਿਲੋ, ਮਗਰੇ ਤੇ ਕੱਟੀ ਆ, ਦੂਜਾ ਸੂਆ ਸੂਈ ਜੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਇਹ ਦੁੱਧ ਘਟਾ ਗਈ ਜੇ, ਦੁੱਧ ਇਹਦੇ ਚੌਦਾਂ ਕਿਲੋ ਇਹ ਘਟਾ ਗਈ ਆ ਦੁੱਧ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਵੀ ਡੰਗਰ ਡਿੰਗਦੇ ਡੁੰਗਦੇ ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਇਹ ਫਰਕ ਪੈ ਜਾਂਦਾ। ਲਓ ਜੀ, ਇਹ ਵੀ ਦੂਜਾ ਸੂਆ ਤੇ ਪਿਓਰ ਮੋਹਰਾ ਨਸਲ ਦੀ ਵੀ ਝੋਟੀ ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੇ
ਆ ਲਓ,
ਤੇ ਫੇਸ ਕੁਆਲਿਟੀ ਵੀ ਕਰੋ ਚੈੱਕ, ਐਨ ਰਿੰਗ ਸਿੰਗ ਲੱਗਾ ਪਿਆ ਕਰਮਾਲੀ ਨੂੰ। ਇਹਦੇ ਪਿੱਛੇ ਕੱਟੀ ਆ ਗਈ ਬਾਈ?
ਆਹ ਕੱਟੀ ਹੈ ਜੱਗੇ ਵੀ ਇਹਦੇ ਮਗਰ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਕੱਲੀ ਫੀਮੇਲ ਕਾਫ ਜੇ ਤੇ ਤਿੰਨਾਂ ਦੇ ਪਿੱਛੇ ਬਾਕੀ ਮੇਲ ਕਾਫ ਜੇ। ਕਰੋ ਜੀ ਚੈੱਕ ਤੇ ਥਣ ਥੁਣ ਜਿਹੜਾ ਇਹਨੂੰ ਵੀ ਸਪੈਸ਼ਲ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਆ।
ਚਵਾਈਆਂ ਜੱਗੇ ਵੀ ਨਾ ਆਪਣੇ ਡੰਗਰ ਦੇ ਇੱਕ ਨੰਬਰ ਦੀਆਂ ਹੋਣਗੀਆਂ, ਕੋਈ ਭਾਵੇਂ ਧਾਰ ਬਣਾ ਮਾਰੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਥਣ ਸਾਰਿਆਂ ਨੂੰ ਨੋਕ ਵਾਲਾ ਹੀ ਲੱਗਾ ਪਿਆ ਵਾ।
ਹਾਂ, ਨੋਕ ਵਾਲਾ
ਇਹ ਬਾਈ ਕਿੰਨਾ ਭਰ ਦੂ ਦੁੱਧ?
ਦੁੱਧ ਜੱਗੇ ਵੀ ਇਹਨੇ ਚੌਦਾਂ ਪੰਦਰਾਂ ਕਿਲੋ ਭਰੀ ਜਾਣਾ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ ਤੇ ਚੱਡਾ ਜਿਹੜਾ ਐਨ ਫੁੱਟਬਾਲ ਵਾਂਗੂ ਭਰਿਆ ਪਿਆ ਇਹਦਾ ਵੀ ਤੇ ਚੱਡੇ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ।
ਫੜੀ ਪੂਛ ਮੜੀ।
ਲਓ ਜੀ, ਕਰ ਸਕਦੇ ਤੁਸੀਂ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਗਿਆ ਐਨ।
ਠੀਕ ਹੈ।
ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਜੱਗੇ ਵੀ ਇੱਕ ਪੰਦਰਾਂ ਕਰਦੇ ਆ, ਤੇ ਤੁਸੀਂ ਦੱਸ ਦਿਓ।
ਅੱਛਾ ਜੀ, ਨਹੀਂ, ਇਹ ਵੀ ਹਾਂ ਨਹੀਂ, ਇਹ ਵੀ ਹਾਂ ਨਹੀਂ ਕਰ ਦਈਏ।
ਇੱਕ ਦਸ ਦੀ ਦੇ ਦਈਏ। ਇਹ ਜੱਗੇ ਵੀਰ ਪੂਰੇ ਲੱਖ ਰੁਪਏ ਦੀ ਦੇਵਾਂਗੇ।
ਅੱਛਾ ਜੀ, ਠੀਕ ਹੈ।
ਹਾਂ, ਦੋ ਹਜ਼ਾਰ ਰੁਪਈਆ ਹੋਰ ਜੋ ਅਠਾਨਵੇਂ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਲਓ ਜੀ, ਇਹ ਪੂਰੇ,
ਇਹ ਲੱਖੋਂ ਅੰਦਰ ਕਰ ਦਿੰਦੇ ਜੱਗੇ ਵੀਰ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਅਠਾਨਵੇਂ ਹਜ਼ਾਰ ਦੀ ਤੇ ਚੌਦਾਂ ਲੀਟਰ ਇਸ ਟਾਈਮ ਬਾਰਾਂ।
ਹਾਂ, ਆ ਟਾਈਮ ਗਿਆਰਾਂ ਬਾਰਾਂ ਕਿਲੋ ਤੋਂ ਤਿਆਰ ਜੱਗੇ ਵੀਰ।
ਠੀਕ ਹੈ, ਮੌਕੇ ਤੇ ਜਿਹੜਾ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਤਿਆਰ ਹੈ ਤੇ ਚੌਦਾਂ ਪੰਦਰਾਂ ਲੀਟਰ ਦੁੱਧ ਇਹ ਵੀ ਭਰੂਗੀ।
ਹਾਂ, ਝੋਟੀਆਂ ਜਾ ਕੇ ਕੋਈ ਵੀਰ ਸਾਰੀਆਂ ਜਾ ਕੇ ਸਾਂਭੂਗਾ ਨਾ ਤੇ ਫੇਰ ਆ ਫੋਨ ਲਾ ਕੇ ਦੱਸੇ ਵੀ ਕਿੰਨਾ ਕਿੰਨਾ ਦੁੱਧ ਕਰ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਣਗੀਆਂ, ਸਾਰੀਆਂ ਝੋਟੀਆਂ ਬਰੀਡ ਦੇ ਵਿੱਚ ਆ।
ਹਾਂ, ਸਹੀ ਸਹੀ ਗੱਲ। ਹਾਂਜੀ ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।